ਸਤਿ ਸ਼੍ਰੀ ਅਕਾਲ ਗਗਨ ਸਿਸਟਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਰਬੱਤ ਦਾ ਭਲਾ ਗੁਰਮੀਤ ਸਿਸਟਰ। ਗਗਨ ਸਿਸਟਰ, ਇੱਕ ਚੀਜ਼ ਦੱਸਿਓ, welcome ਹੈ ਤੁਹਾਡਾ। Orientation is locked, rotate device back, ਇਹ ਕਿਉਂ ਆ ਰਿਹਾ? ਹਾਂ, ਕ੍ਰੋਮ ਦੀ ਸੈਰ ਹੋ ਗਈ ਸੀਗੀ। Thank you, thank you, thank you so much Gurmeet sister. Gagan sister, ਦੱਸਿਓ ਓਰੀਐਂਟੇਸ਼ਨਲ is lock ਕਿਉਂ ਆ ਰਿਹਾ? ਤੇ ਆਪਾਂ ਫੋਨ ਜਿਹੜਾ ਆਪਣਾ ਹੋਰੀਜ਼ੋਨਟਲ ਫੜਨਾ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਮਾਂ ਪੁੱਤ ਦੀ ਜੋੜੀ, ਸਤਿ ਸ਼੍ਰੀ ਅਕਾਲ। Welcome sister, welcome. ਹਾਂ, ਰੀਡ ਕਰ ਲਿਆ। ਉੱਪਰੋਂ ਰੋਟੇਸ਼ਨ ਔਨ ਕਰੋ, ਰੋਟੇਸ਼ਨ ਔਨ ਆ, ਔਨ ਕਰਤੀ। ਜਿਹੜਾ ਆਪਣੇ ਫੋਨ 'ਚੋਂ ਕਰਨਾ ਹੁੰਦਾ ਨਾ, ਉਹੀ ਕਹਿ ਰਹੇ ਹੋ? ਹਾਂਜੀ ਹਾਂਜੀ, ਹੋਰੀਜ਼ੈਂਟਲੀ ਲਿਖਿਆ ਵਾ, ਤਾਂ ਵੀ ਉਹ ਲਿਖਿਆ ਆ ਰਿਹਾ ਵਾ। ਸੌਰੀ, ਹੋਰੀਜ਼ੈਂਟਲ ਰੱਖਿਆ ਹੋਇਆ ਫੋਨ ਨੂੰ ਤਾਂ ਮੈਂ ਫੋਨ ਨੂੰ ਵੀ ਹੋਰੀਜ਼ੈਂਟਲ ਰੱਖਿਆ ਤੇ ਆਪਣੇ ਫੋਨ 'ਚ ਜਿਹੜੀ ਆਪਣੀ ਉਹ ਹੁੰਦੀ ਆ, ਉਹ ਵੀ ਸੈਟਿੰਗ ਕੀਤੀ ਆ ਮੈਂ, ਰੋਟੇਸ਼ਨ ਕੀਤੀ on. Congratulation Gurvinder sis for join button. Thank you, thank you ਜੀ, thank you, thank you so much.
ਤੁਹਾਡੀ ਸਭ ਦੀ ਸਪੋਰਟ ਨਾਲ ਹੋਇਆ, ਸਾਰਿਆਂ ਦੀ ਸਪੋਰਟ ਨਾਲ ਹੀ ਇੱਥੇ ਤੱਕ ਪਹੁੰਚੇ ਆ। Thank you ਜੀ। ਆ ਨਹੀਂ ਹਟਦਾ ਪਿਆ, ਇਹਨੂੰ ਕਿੱਦਾਂ ਹਟਾਵਾਂ, ਸਮਝ ਨਹੀਂ ਆ ਰਹੀ। ਨਹੀਂ, ਐਡ ਨਹੀਂ ਔਨ ਕੀਤੀ। ਇਹ ਕਿਵੇਂ ਮਿਲਦਾ ਬਟਨ? ਸਿਸਟਰ, ਇਹ ਜਦੋਂ ਤੁਹਾਡਾ ਚਾਰ ਹਜ਼ਾਰ ਹੋ ਜਾਊਗਾ ਨਾ, ਤੁਸੀਂ ਸੈਟਿੰਗਸ ਕਰ ਦੋਗੇ ਤਾਂ ਮਿਲੂਗਾ। ਐਡ ਨਹੀਂ ਔਨ ਕਰੀ। ਚਲੋ ਕੋਈ ਗੱਲ ਨਹੀਂ, ਅੱਧੇ ਕੁ ਘੰਟੇ ਦੀ ਲਾਈਵ ਕਰਨੀ ਆ, ਫਿਰ ਜਦੋਂ ਕੱਲ ਕਰੂੰਗੀ ਫਿਰ ਕਰ ਦੂੰਗੀ। ਜ਼ਿਆਦਾ ਲੰਬੀ ਨਹੀਂ ਕਰਨੀ, ਅੱਧੇ ਕੁ ਘੰਟੇ ਦੀ ਕਰੂੰਗੀ ਬਸ। ਤੁਹਾਡੇ ਵਾਲਾ ਕੰਮ ਹੋ ਗਿਆ ਮੇਰੇ ਨਾਲ ਵੀ। ਇੱਕ ਤਾਂ ਵੈਸੇ ਹੀ ਲੇਟ ਹੋ ਗਈ ਸੀ। ਮੈਂ ਹੂੰ ਕਿਰਨ। ਕਿਰਨ ਜੀ, ਸਤਿ ਸ਼੍ਰੀ ਅਕਾਲ, welcome. Like done ਲਈ ਸ਼ੁਕਰੀਆ। Thank you ਜੀ, thank you, thank you so much. Like ਕੀਤੇ ਹੋਏ ਆ, ਥ੍ਰੀ ਲਾਈਕ ਸ਼ੋ ਹੋ ਰਿਹਾ ਮੈਨੂੰ। Thank you, thank you, thank you sister, thank you. ਫਿਰ ਤਾਂ ਵਧਾਈ ਹੋਵੇ, ਸਿਸਟਰ ਕਹਿ ਰਹੇ ਨੇ। Thank you so much. ਹੂੰ ਹੂੰ ਮੈਨੂੰ ਤਿੰਨ ਸ਼ੋ ਹੋ ਰਹੇ ਨੇ ਲਾਈਕ। Thank you ਜੀ, thank you, thank you so much, thank you so much. ਸਾਨੂੰ ਵੀ ਦੱਸ ਦਿਓ ਕਿਵੇਂ ਵੀਡੀਓ ਆਪਾਂ ਪਾਇਆ ਕਰੀਏ ਤੇ ਵਾਚ ਟਾਈਮ ਕਿਵੇਂ ਕਲੀਅਰ ਹੁੰਦਾ? ਮੇਰਾ ਤਾਂ ਤਿੰਨ ਸੌ ਤੇ। ਲਾਈਵ ਕਰਿਆ ਕਰੋ ਤੁਸੀਂ ਵੀ, ਕੋਈ ਇੱਕ ਟਾਈਮ ਲਾਈਵ ਰੱਖ ਲਓ ਆਪਣਾ, ਲਾਈਵ ਕਰਿਆ ਕਰੋ, ਵੀਡੀਓ ਪਾਉਂਦੇ ਰਹੋ, ਇੱਕ ਦੋ ਦਿਨ ਬਾਅਦ ਵੀਡੀਓ ਪਾਉਂਦੇ ਰਿਹਾ ਕਰੋ। Thank you Kiran sister, thank you, thank you so much.
Thank you Gagan sister, thank you. Benipal sister, ਸਤਿ ਸ਼੍ਰੀ ਅਕਾਲ। ਗਗਨ ਸਿਸਟਰ ਕਹਿ ਰਹੇ ਨੇ। ਕਿਰਨ ਸਿਸਟਰ, ਸਤਿ ਸ਼੍ਰੀ ਅਕਾਲ ਗਗਨ ਸਿਸਟਰ ਵੱਲੋਂ। ਕਿਰਨ ਸਿਸਟਰ ਵੱਲੋਂ ਬੈਨੀਪਾਲ ਸਿਸਟਰ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਡੇਲੀ ਇੱਕ ਟਾਈਮ ਰੱਖ ਲਓ ਨਾ ਲਾਈਵ ਦਾ, ਉਸ ਟਾਈਮ ਤੁਸੀਂ ਲਾਈਵ ਕਰਿਆ ਕਰੋ। ਇੱਕ ਘੰਟੇ ਤੋਂ ਸ਼ੁਰੂ ਕਰ ਲਓ, ਹੌਲੀ ਹੌਲੀ ਟਾਈਮ ਵਧਾ ਲਿਓ। ਸਤਿ ਸ਼੍ਰੀ ਅਕਾਲ ਗਗਨ ਸਿਸਟਰ। ਗੁਰਮੀਤ ਸਿਸਟਰ ਕਹਿ ਰਹੇ ਨੇ, ਕਿਵੇਂ ਹੋ? Thank you ਜੀ, thank you, thank you so much. ਸਭ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਸ਼ਿਸ। ਮੈਂ ਪਹਿਲਾਂ ਹੀ ਤਿੰਨ ਨੂੰ ਕਿਹਾ ਸੀ ਸਾਰੇ। ਸਤਿ ਸ਼੍ਰੀ ਅਕਾਲ। ਚਲੋ ਤੁਹਾਡੇ ਵੀ ਮੰਨ ਲੈਂਦੇ ਆ। ਓਕੇ ਓਕੇ, ਖਾ ਲਓ, ਖਾ ਲਓ ਰੋਟੀ। Thank you Gurmeet sister, thank you. ਤੁਹਾਨੂੰ ਮੇਰੀ ਸਕਰੀਨ ਤੇ ਸ਼ੋ ਤਾਂ ਨਹੀਂ ਹੋ ਰਿਹਾ ਕੁਝ ਲੌਕ ਲੂਕ ਦਾ? ਪਲੇਨ ਸਕਰੀਨ ਸ਼ੋ ਹੋ ਰਹੀ ਹੋਣੀ ਆ। ਚੱਲਣ ਦੋ, ਧੁੰਦਲੀ ਹੋਈ। ਓਕੇ ਓਕੇ ਗੁਰਮੀਤ ਸਿਸਟਰ, ਹੋਰ ਦੱਸੋ ਜੀ। ਗਗਨ ਸਿਸਟਰ ਵਧੀਆ, ਬਸ ਵਧੀਆ ਸਭ। Thank you Kiran sister. ਅੱਛਾ, yummy yummy, thank you, thank you.
ਗੱਲ ਨਹੀਂ ਬਣਦੀ ਪਈ ਲਾਈਵ ਵਾਲੀ। ਨਹੀਂ, ਉਹ ਤਾਂ ਮੈਂ ਪਹਿਲਾਂ ਵੈਸੇ ਹੀ ਫਰੰਟ ਕੈਮਰਾ ਕੀਤਾ ਹੋਇਆ ਸੀ। ਮੈਂ ਆ ਕਹਿ ਰਹੀ ਹਾਂ ਕਿ ਜੋ ਮੈਂ ਜੋ ਲਿਖਿਆ ਆ ਰਿਹਾ, ਉਹ ਤਾਂ ਨਹੀਂ ਤੁਹਾਨੂੰ ਸ਼ੋਅ ਹੋ ਰਿਹਾ। ਹੂੰ, ਕੇਕ ਤਾਂ ਸ਼ੋਅ ਹੋਇਆ ਹੋਊਗਾ ਹੁਣ। Okay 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 okay. ਹੂੰ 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 ਫੋਟੋ ਹੀ ਰੱਖੀ ਹੈ ਭੈਣੇ, ਫੋਟੋ ਹੀ ਰੱਖੀ ਹੈ। ਹੋਰ ਸਾਡੇ ਕੇਕ ਲਿਆ ਕੇ ਖਾਣਾ ਕਿਹਨੇ ਆ? ਕੇਕ ਨਹੀਂ ਲਿਆਂਦਾ। ਉਹ ਵੀ can close ਕਰਕੇ ਨਾ ਤੇ ਕੀ ਕਹਿੰਦੇ ਆ, ਬਲਰ ਆਂਦੀ ਆ। ਨਾ ਨਾ, ਲਿਖਿਆ ਕੁਛ ਨਹੀਂ। ਚਲੋ, ਲੱਗੀ ਰਹਿਣ ਦੋ ਏਦਾਂ ਹੀ। ਨਾ ਨਾ, ਲਿਖਿਆ ਕੁਛ ਨਹੀਂ। ਕੇਕ ਦਾ ਦੇਖਾਂਗੇ ਜਦੋਂ ਬਟਨ ਆਪਣਾ ਉਹ ਆ ਗਿਆ, ਪਿੰਨ ਆ ਗਿਆ, ਫਿਰ ਦੇਖਾਂਗੇ। ਕਿਟ ਗਗਨ ਗੁਰਨੂਰ ਤੂਰ ਦੀਆਂ ਤੁਸੀਂ ਵੀਡੀਓ ਵਾਚ ਕਰ ਲਿਓ, ਸ਼ਾਰਟ ਵੀਡੀਓ। ਮੈਸੇਜ ਹਾਈਡ ਹੁੰਦੇ ਆ ਨਾ, ਆਪਣੇ ਆਪ ਹੀ ਹਾਈਡ ਹੋ ਜਾਂਦੇ ਆ, ਫਿਰ ਵਾਪਸ ਆਉਂਦੇ ਆ।
ਹੂੰ ਹਾਂਜੀ ਹਾਂਜੀ ਗਗਨ ਸਿਸਟਰ, ਉਹ ਤਾਂ ਕੋਈ ਚੱਕਰ ਨੀ ਗਾ, ਆਪਣੇ ਆਪ ਸ਼ੋਅ ਹੋ ਜਾਂਦੇ ਦੁਬਾਰਾ ਫੇਰ। ਬਸ ਆਹੀ ਰੋਟੇਸ਼ਨ ਦੀ ਨੀ ਸੈਟਿੰਗ ਹੁੰਦੀ ਪਈ, ਪਤਾ ਨੀ ਕਿਉਂ। ਰੋਟੇਸ਼ਨ ਦੀ ਮਤਲਬ ਉੱਪਰ ਜਿਹੜਾ ਮੈਸੇਜ ਆ ਰਿਹਾ ਨਾ, ਉਹ ਨਹੀਂ ਖਤਮ ਹੋ ਰਿਹਾ, ਉਹ ਨਹੀਂ ਜਾ ਰਿਹਾ। ਬਾਕੀ ਅਦਰਵਾਈਜ਼ ਤਾਂ ਠੀਕ ਹੈ। ਐਡ ਲਾਣਾ ਦਿਮਾਗ 'ਚ ਹੀ ਨਹੀਂ ਰਿਹਾ। ਐਡ ਜਿਹੜੀ ਗਗਨ ਸਿਸਟਰ ਆਪਾਂ ਗੂਗਲ 'ਚ ਜਾ ਕੇ ਸੈੱਟ ਕਰਾਂਗੇ ਨਾ ਪਹਿਲਾਂ। ਵੀਡੀਓ ਦੇਖਿਓ ਸੀ। ਮੈਨੂੰ ਕਹਿ ਰਹੇ ਹੋ? ਨਾ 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 ਨਾ, ਕੀਤਾ ਨਹੀਂ ਸੀ, ਨਹੀਂ ਕੀਤਾ। ਹੈਲੋ ਰਹਿਮਤ ਫੈਸ਼ਨ ਜੀ, ਸਤਿ ਸ਼੍ਰੀ ਅਕਾਲ, welcome. ਕੀ ਹੋ ਗਿਆ? ਹੋਣਾ ਕੀ ਹੈ, ਜੀਓ ਵਾਲਿਆਂ ਨੇ ਧੋਖਾ ਦਿੱਤਾ। ਜੀਓ ਵਾਲਿਆਂ ਨੇ ਧੋਖਾ ਦੇਤਾ ਬਾਰਾਂ ਵਜੇ ਤੋਂ ਪਹਿਲਾਂ ਹੀ।
Okay Gagan sister, video send ਕਰਿਓ, ਬਸ ਦਸ ਮਿੰਟ ਹੋਰ ਲਾਈਵ ਲਾਣੀ ਆ। ਵੀਡੀਓ ਸੈਂਡ ਕਰ ਦਿਓ, ਕੱਲ ਲਾਉਂਗੀ ਫਿਰ। ਇਹ ਤਾਂ ਬਸ ਲਾ ਲਈ, ਮਨ ਜਿਹਾ ਹੈ ਨਹੀਂ ਸੀ ਪਰ ਲਾਉਣ ਦਾ ਮੇਰਾ। Thank you, thank you, thank you. ਹਾਂ, ਅੱਜ ਠੰਡ ਹੈਗੀ ਹੈ ਗਗਨ ਸਿਸਟਰ, ਫੇਰ ਜ਼ਿਆਦਾ ਹੀ ਠੰਡ ਹੈ ਹੁਣ ਤਾਂ। ਤੁਸੀਂ ਮੈਨੂੰ ਵੀਡੀਓ ਸੈਂਡ ਕਰਿਓ ਮਾੜੀ ਜੀ, ਜੇ ਹੈਗੀ ਹੈ ਤੁਹਾਡੀ ਨਿਗਾਹ 'ਚ ਕੋਈ। ਹੂੰ, ਅੱਛਾ, ਤੁਹਾਡੇ ਵੱਲ ਵੀ ਹੋ ਗਈ ਠੰਡ? ਹੁਣ ਤਾਂ ਥੋੜ੍ਹੀ ਜਿਹੀ ਹੈਗੀ ਆ, ਸਹੀ ਆ, ਮਤਲਬ ਹਲਕੀ ਜਿਹੀ ਧੁੱਪ ਨਿਕਲੀ ਆ, ਜ਼ਿਆਦਾ ਨਹੀਂ, ਹਲਕੀ ਮੋਟੀ ਧੁੱਪ ਨਿਕਲੀ ਹੋਈ ਆ। ਤੇ ਕੱਲ੍ਹ ਵੀ ਠੰਡ ਹੀ ਸੀਗੀ, ਕੱਲ੍ਹ ਵੀ ਇੱਦਾਂ ਹੀ ਥੋੜ੍ਹੀ ਦੇਰ ਧੁੱਪ ਨਿਕਲੀ ਸੀ। ਜਦੋਂ ਹਵਾ ਚੱਲਦੀ ਹੈ ਨਾ, ਫਿਰ ਜ਼ਿਆਦਾ ਲੱਗਦੀ ਹੈ। ਨਾਲ ਨਾਲ ਹਵਾ ਚੱਲਦੀ ਹੈ ਨਾ, ਫਿਰ ਠੰਡ ਜ਼ਿਆਦਾ ਲੱਗਦੀ ਹੈ। Thank you Rehmat ji, thank you, thank you Kiran sister, thank you Gurnoor ji, thank you.
ਹਮ। ਅੱਛਾ। ਸਹੀ ਆ, ਸਹੀ ਆ। ਅਮਰੀਕਾ ਵਿੱਚੋਂ ਆਇਆ ਪੰਜਾਹ ਹਜ਼ਾਰ ਦਾ ਝੋਲਾ ਸਬਜ਼ੀ ਲੈ ਕੇ ਆਉਣ ਨੂੰ। Very good. ਸਹੀ ਹੈ, ਸਹੀ ਹੈ। ਹਾਂ, ਸਹੀ। ਉਹਨਾਂ ਨੂੰ ਬ੍ਰੈਂਡ ਦਾ ਪਤਾ ਨਹੀਂ ਲੱਗਾ, ਅੱਛਾ। ਹੂੰ, ਸਹੀ ਗੱਲ ਹੈ। ਹਾਏ ਰਾਮ। ਸਹੀ ਗੱਲ ਹੈ। ਇੱਕ ਗੱਲ ਹੈ ਗਗਨ ਸਿਸਟਰ, ਵੈਸੇ ਨਾ ਆਪਣੇ ਟਾਈਮ ਤੇ ਇਹ ਹੁਣ 'ਚ ਹੀ ਇਹ ਬ੍ਰੈਂਡ ਬਰੂੰਡ ਦਾ ਕੰਮ ਜ਼ਿਆਦਾ ਹੋਣ ਲੱਗ ਗਿਆ, ਨਹੀਂ ਤਾਂ ਆਪਣੇ ਪੇਰੈਂਟਸ ਦੇ ਟਾਈਮ ਤੇ ਕੀ ਬ੍ਰੈਂਡਾਂ ਨੂੰ ਕੌਣ ਪੁੱਛਦਾ ਸੀ, ਹਨਾ। ਚੀਜ਼ ਸੋਹਣੀ ਆ, ਚੱਲਣ ਵਾਲੀ ਆ, ਬਸ ਓਕੇ ਆ। ਉਹਨਾਂ ਦੇ ਟਾਈਮ ਤੇ ਬ੍ਰੈਂਡ ਨਹੀਂ ਦੇਖਦੇ ਹੁੰਦੇ ਸੀ, ਦੇਖ ਕੇ ਹੀ ਚੀਜ਼ ਦਾ ਪਤਾ ਲੱਗ ਜਾਂਦਾ ਸੀ ਉਹਨਾਂ ਨੂੰ ਵੀ ਇਹ ਚੀਜ਼ ਚੱਲੂਗੀ ਜਾਂ ਨਹੀਂ ਚੱਲੂਗੀ। ਸਾਡੇ ਵਰਗੇ ਬ੍ਰੈਂਡਰ ਤੇ ਬ੍ਰੈਂਡਾਂ ਤੇ ਨਿਰਭਰ ਹੋ ਗਏ ਬਸ, ਵੀ ਬ੍ਰੈਂਡਡ ਆ ਤਾਂ ਠੀਕ ਆ। ਚਲੋ ਠੀਕ ਹੈ ਬਈ, ਲਾਈਵ ਕੱਟਣ ਲੱਗੀ ਹਾਂ ਹੁਣ ਮੈਂ, ਤੇ ਕੱਲ ਕਰੂੰਗੇ ਗਿਆਰਾਂ ਵਜੇ ਲਾਈਵ। ਹੂੰ, ਸਹੀ ਗੱਲ ਹੈ। ਮੈਨੀਪਾਲ ਸਿਸਟਰ, ਲਾ ਲਿਓ ਤੁਸੀਂ ਜਦੋਂ ਦੇਖ ਲਓ ਆਪਣਾ ਟਾਈਮ ਕਦੋਂ ਲਾਣੀ ਹੋਈ, ਇੱਕ ਵਜੇ ਲਾਣੀ ਹੈ ਤਾਂ, ਡੇਢ ਵਜੇ ਲਾਣੀ ਹੈ ਤਾਂ।
ਅੱਛਾ ਅੱਛਾ, ਦੇਖ ਲਾ ਦੇਖ ਲਾ, ਓਕੇ ਐਮ ਵੀ ਵਿਹਲੀ ਨਹੀਂ, ਠੀਕ ਆ ਠੀਕ ਆ। ਜੇ ਮੈਂ ਕਹਿ ਤਾ ਨਾ ਮੈਂ ਵਿਹਲੀ ਨਹੀਂ, ਫਿਰ ਸੋਚ ਕੀ ਹੋਊਗਾ। ਚਲੋ ਠੀਕ ਆ, ਮਜ਼ਾਕ ਕਰਦੀ ਆ। ਮੇਰੇ ਵੱਲੋਂ ਵੀ ਔਨ ਨੇ, ਮੇਰੇ ਵੱਲੋਂ ਵੀ ਔਨ ਨੇ। ਹੂੰ। ਚਲੋ ਠੀਕ ਆ ਜੀ, ਠੀਕ ਆ। ਹਾਂ, ਓਕੇ ਓਕੇ ਓਕੇ। ਸੋ ਜਾਓ ਸੋ ਜਾਓ ਸੋ ਜਾਓ ਸੋ ਜਾਓ ਤੇ ਇੱਕ ਵਜੇ ਲਾ ਲਿਓ ਅਲਾਰਮ, ਲਾ ਕੇ ਸੋ ਜਾਓ। ਬਾਰਾਂ ਵਜੇ ਆ, ਫੋਨਾਂ ਨੂੰ ਵੀ ਰੈਸਟ ਆ ਜਾਊਗੀ ਥੋੜੀ ਜੀ, ਤੇ ਇੱਕ ਵਜੇ ਲਾ ਲਿਓ ਤੁਸੀਂ। ਮੈਂ ਹੁਣ ਕੱਲ ਲਾਉਂਗੀ। ਆਹੋ, ਹਨਾ ਗਗਨ ਸਿਸਟਰ? ਬਾਏ ਬਾਏ ਜੀ, bye bye. Thank you so much ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸ਼ੁਕਰੀਆ। ਜਿਹੜੇ ਵੀ ਲਾਈਵ ਤੇ ਆਏ ਉਹਨਾਂ ਦਾ ਦਿਲੋਂ ਤਹਿ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। Okay Kiran sister, Kiran sister ਕਹਿ ਰਹੇ ਨੇ ਮੈਂ ਬੈਨੀਪਾਲ ਸਿਸਟਰ ਤੇ ਗੁਰਮੀਤ ਸਿਸਟਰ ਦੀ ਪਲੇਲਿਸਟ ਡਨ ਕਰਤੀ। Thank you. Okay ਜੀ, ਬਾਏ ਬਾਏ ਜੀ, bye bye, take care all. ਸਤਿ ਸ਼੍ਰੀ ਅਕਾਲ ਸਭ ਨੂੰ।